ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਭਰਤੀਆਂ ਨਾਲ ਸੰਬੰਧਿਤ, ਜੌਬ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਉਂਦੇ ਆ। ਪੰਜਾਬ ਦੇ ਵਿੱਚ ਇੱਕ ਜਿਹੜੀ ਬੰਪਰ ਭਰਤੀ ਆਈ ਹੈ, ਉਸ ਦੇ ਸੰਬੰਧ ਵਿੱਚ ਅੱਜ ਜਾਣਕਾਰੀ ਦੇਣ ਜਾ ਰਿਹਾ ਇਸ ਵੀਡੀਓ ਦੇ ਵਿੱਚ। ਪੰਜਾਬ ਦੇ ਵਿੱਚ ਜਿਹੜੀ ਇੱਕ ਭਰਤੀ ਆ ਚੁੱਕੀ ਹੈ, ਪੰਜਾਬ ਵਿੱਚ ਆਂਗਣਵਾੜੀ ਜਿਹੜੀ ਭਰਤੀ 2025, ਜਿਸ ਦਾ Notification ਜਾਰੀ ਹੋ ਚੁੱਕਾ ਹੈ। ਬਹੁਤ ਵੱਡੀ ਜਿਹੜੀ ਭਰਤੀ ਹੈ, ਇਸ ਦੀ ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਪਹੁੰਚਦੀ ਰਹੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਪੰਜਾਬ ਵਿੱਚ ਇੱਕ ਆਂਗਣਵਾੜੀ ਭਰਤੀ ਦੀ ਜਿਹੜੀ Notification ਜਾਰੀ ਹੋਇਆ, ਕਿਵੇਂ ਅਪਲਾਈ ਕਰਨਾ ਹੈ, ਕੌਣ ਕੌਣ ਅਪਲਾਈ ਕਰ ਸਕਦਾ ਹੈ, ਕੀ ਕੁਆਲੀਫਿਕੇਸ਼ਨ ਰਹਿਣ ਵਾਲੀ ਹੈ, ਡੇਟ ਕੀ ਹੈ ਅਤੇ ਕਿਵੇਂ ਆਨਲਾਈਨ ਅਪਲਾਈ ਕਰਨਾ ਜਾਂ ਆਫਲਾਈਨ ਅਪਲਾਈ ਕਰਨਾ, ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਹ ਭਰਤੀ ਦਾ Notification ਜਾਰੀ ਕੀਤਾ ਡਾਇਰੈਕਟਰ ਸਮਾਜਿਕ ਸੁਰੱਖਿਆ ਅਤੇ ਇਸਤਰੀ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਆਂਗਣਵਾੜੀ ਭਰਤੀ ਜਿਹੜੀ ਹੈ ਜਿਹਦਾ Notification ਜਾਰੀ ਕੀਤਾ ਗਿਆ। ਜਿਸ ਦੇ ਆਨਲਾਈਨ ਐਪਲੀਕੇਸ਼ਨਾਂ ਦੀ ਗੱਲ ਕਰੀਏ ਤਾਂ 19/11/2025 ਤੋਂ ਸ਼ੁਰੂ ਹੋ ਰਹੀ ਹੈ ਅਤੇ ਲਾਸਟ ਡੇਟ ਜਿਹੜੀ ਹੈ 10/12/2025 ਰਹਿਣ ਵਾਲੀ ਹੈ। ਪੰਜਾਬ ਰਾਜ ਵਿੱਚ ਜਿਹੜੀਆਂ 1316 ਆਂਗਣਵਾੜੀ ਦੀਆਂ ਅਤੇ 4794 angenwari Helper ਦੀਆਂ ਅਤੇ 1316 ਜਿਹੜੀਆਂ ਨੇ ਆਂਗਣਵਾੜੀ ਵਰਕਰ ਦੀਆਂ ਜਿਹੜੀਆਂ ਪੋਸਟਾਂ ਲਈ ਕੋਈ Notification ਜਾਰੀ ਕੀਤਾ ਗਿਆ। ਜੇ ਕੁੱਲ ਪੋਸਟਾਂ ਦੀ ਗੱਲ ਕਰੀਏ ਤਾਂ 6000 ਜਿਹੜੀਆਂ 110 ਪੋਸਟਾਂ ਲਈ ਅਰਜ਼ੀਆਂ ਮੰਗੀਆਂ ਜਾਂਦੀਆਂ ਨੇ। ਕੇਵਲ ਇਸਤਰੀਆਂ ਲਈ ਇਹ ਭਰਤੀ ਹੁੰਦੀ ਹੈ ਅਤੇ ਕੇਵਲ ਜਿਹੜੀਆਂ ਨੇ ਇਸਤਰੀਆਂ ਇਸ ਦੇ ਵਿੱਚ ਅਪਲਾਈ ਕਰ ਸਕਦੀਆਂ ਨੇ। ਤਾਂ ਇਸ ਦੇ ਲਈ ਜਿਹੜਾ ਅਸੀਂ ਪਹਿਲੀ ਵਾਰ ਇਹ ਕੀਤਾ ਗਿਆ ਕਿ ਆਨਲਾਈਨ ਐਪਲੀਕੇਸ਼ਨਾਂ ਦੀ ਮੰਗ ਕੀਤੀ ਗਈ। ਅੱਗੇ ਹਰ ਵਾਰੀ ਜਿਹੜੀ ਸੀ ਪੋਸਟਾਂ ਹੁੰਦੀਆਂ ਸੀ ਤਾਂ ਆਫਲਾਈਨ ਹੀ ਅਪਲਾਈ ਕੀਤਾ ਜਾਂਦਾ ਸੀ, ਤਾਂ ਜਿਹੜਾ ਹੁਣ ਆਨਲਾਈਨ ਅਪਲਾਈ ਕੀਤਾ ਜਾਣਾ, ਆਫਲਾਈਨ ਅਪਲਾਈ ਨਹੀਂ ਕੀਤਾ ਜਾ ਸਕਦਾ ਅਤੇ ਇਸ ਲਈ ਆਨਲਾਈਨ ਅਪਲਾਈ ਕਰਨਾ। ਆਨਲਾਈਨ ਅਪਲਾਈ ਕਰਨ ਦੇ ਤੁਹਾਡੇ ਕੋਲ ਵੈਬਸਾਈਟ ਵੀ ਦਿੱਤੀ ਹੋਈ ਹੈ। ਤਾਂ ਇਸ ਤੋਂ ਅੱਗੇ ਜ਼ਿਲ੍ਹਾ ਵਾਰ ਵੰਡ ਦਿੱਤੀ ਹੋਈ ਮੈਂ, ਵੇਖ ਲਓ ਤੁਸੀਂ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਕਿੰਨੀਆਂ ਪੋਸਟਾਂ ਨੇ ਅਤੇ ਕਿਹੜੇ ਕਿਹੜੇ ਹੈਲਪਰ ਦੀਆਂ ਕਿੰਨੀਆਂ ਪੋਸਟਾਂ ਨੇ ਅਤੇ ਵਰਕਰ ਦੀਆਂ ਕਿੰਨੀਆਂ ਪੋਸਟਾਂ ਨੇ। ਤਾਂ ਇਹ ਸਾਰੀ ਤੁਹਾਡੇ ਕੋਲ ਵੰਡ ਦਿੱਤੀ ਹੋਈ ਹੈ, ਤੁਸੀਂ ਆਪਣੇ ਆਪਣੇ ਜ਼ਿਲ੍ਹੇ ਅਨੁਸਾਰ ਵੰਡ ਦੇਖ ਸਕਦੇ ਹੋ। ਤਾਂ ਇਸ ਤੋਂ ਅੱਗੇ ਮੈਂ ਤੁਹਾਨੂੰ ਦੱਸਦਾ ਕਿ ਇਸ ਦੇ ਵਿੱਚ ਕੀ ਕੀ ਹਦਾਇਤਾਂ ਦਿੱਤੀਆਂ ਹੋਈਆਂ ਨੇ, ਕੁਆਲੀਫਿਕੇਸ਼ਨ ਕੀ, ਉਮਰ ਹੱਦ ਕਿੰਨੀ ਹੈ ਅਤੇ ਫੀਸ ਕਿੰਨੀ ਹੈ, ਅਤੇ ਉਸ ਦੀ ਆਪਾਂ ਅੱਗੇ ਗੱਲ ਕਰਦੇ ਹਾਂ। ਇਸ ਤੋਂ ਅੱਗੇ ਤੁਹਾਡੇ ਕੋਲ ਹਦਾਇਤਾਂ ਦਿੱਤੀਆਂ ਹੋਈਆਂ ਨੇ। ਉਮੀਦਵਾਰ ਕੇਵਲ ਆਨਲਾਈਨ ਮਾਧਿਅਮ ਰਾਹੀਂ ਜਿਹੜੇ ਅਰਜ਼ੀਆਂ ਜਿਹੜੀਆਂ ਭੇਜੇਗਾ, ਆਨਲਾਈਨ ਹੀ ਅਪਲਾਈ ਕੀਤਾ ਜਾਣਾ, ਕਿਸੇ ਹੋਰ ਮਾਧਿਅਮ ਰਾਹੀਂ ਜਿਹੜੀ ਅਰਜ਼ੀ ਸਵੀਕਾਰ ਨਹੀਂ ਕੀਤੀ ਜਾਵੇਗੀ। ਆਂਗਣਵਾੜੀ ਵਰਕਰ ਅਤੇ ਹੈਲਪਰ ਦੀ ਅਸਾਮੀ ਲਈ ਅਰਜ਼ੀ ਦੇਣ ਤੋਂ ਪਹਿਲਾਂ ਉਮੀਦਵਾਰ ਵੱਲੋਂ ਜਿਹੜਾ ਨਿਸ਼ਚਿਤ ਕੀਤਾ ਜਾਵੇ ਕਿ ਉਹ ਇਸ ਦੇ ਯੋਗ ਹੈ ਜਾਂ ਨਹੀਂ ਹੈਗਾ, ਅਤੇ ਜਿਸਦੀ ਯੋਗਤਾ ਬਣਦੀ ਉਹ ਹੀ ਅਪਲਾਈ ਕਰੇ। ਉਮੀਦਵਾਰ ਵੱਲੋਂ ਆਨਲਾਈਨ ਅਰਜ਼ੀ ਫਾਰਮ ਨੂੰ ਬੜੀ ਸਾਵਧਾਨੀ ਨਾਲ ਭਰਿਆ ਜਾਵੇ ਅਤੇ ਜਮ੍ਹਾਂ ਕਰਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਜਿਹੜਾ ਉਹਨੂੰ ਚੈੱਕ ਕਰ ਲਿਆ ਜਾਵੇ, ਬਾਅਦ 'ਚ ਇਸ ਦੇ ਐਡੀਟਿੰਗ ਨਹੀਂ ਕੀਤੀ ਜਾਵੇਗੀ। ਉਮੀਦਵਾਰ ਨੂੰ ਸਲਾਹ ਦਿੱਤੀ ਜਾਂਦੀ ਕਿ ਸਾਰੇ ਦਸਤਾਵੇਜ਼ ਠੀਕ ਤਰੀਕੇ ਨਾਲ ਅਪਲੋਡ ਕੀਤੇ ਜਾਣ, ਤਾਂ ਜੋ ਕਿ ਬਾਅਦ ਵਿੱਚ ਜਿਹੜੇ ਸਾਰੇ ਜਿਹੜੇ ਨੇ ਓਰੀਜਨਲ ਚੈੱਕ ਕੀਤੇ ਜਾਣੇ ਨੇ ਤੇ ਕੋਈ ਵੀ ਨਕਲੀ ਅਪਡੇਟ ਜਿਹੜਾ ਅਪਲੋਡ ਨਾ ਕੀਤਾ ਜਾਵੇ। ਉਮੀਦਵਾਰ ਜਿਹੜਾ ਉਮਰ, ਲਾਜ਼ਮੀ ਯੋਗਤਾ ਜਾਂ ਤਜਰਬੇ ਦਾ ਸਰਟੀਫਿਕੇਟ ਜਿਹੜੀ ਅੰਤਮ ਮਿਤੀ, ਲਾਸਟ ਡੇਟ ਤੋਂ ਪਹਿਲਾਂ ਦਾ ਬਣਿਆ ਹੋਣਾ ਚਾਹੀਦਾ। ਉਮੀਦਵਾਰ ਦੀ ਮੈਰਿਟ ਸਿਰਫ ਉਸ ਦੀ ਦਸਤਾਵੇਜ਼ ਦੇ ਆਧਾਰ 'ਤੇ ਜਿਹੜੀ ਗਿਣੀ ਜਾਵੇਗੀ, ਤਾਂ ਕਿਉਂਕਿ ਮੈਰਿਟ ਦੇ ਆਧਾਰ 'ਤੇ ਹੋਣਾ, ਇਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਤੁਹਾਡੇ ਕੋਲ ਟੈਸਟ ਨਹੀਂ ਲਿਆ ਜਾਣਾ। ਇਸ ਤੋਂ ਪਹਿਲਾਂ ਜਿਹੜੀ ਇੱਕ ਸ਼ਾਰਟ ਲਿਸਟ ਬਣਾਈ ਜਾਵੇਗੀ, ਸਾਰਿਆਂ ਦੀ ਜਿਹੜੀ ਇੰਟਰਵਿਊ ਨਹੀਂ ਲਈ ਜਾਵੇਗੀ। ਜਿਹੜੇ ਸ਼ਾਰਟ ਲਿਸਟ ਦੇ ਵਿੱਚ ਆਉਣਗੇ, ਉਹਨਾਂ ਦੀ ਇੰਟਰਵਿਊ ਲਈ ਜਾਵੇਗੀ ਤੇ ਉਸ ਦੀ ਜਿਹੜੀ ਸਮਾਂ ਸਾਰਣੀ ਉਹ ਤੁਹਾਨੂੰ ਮੋਬਾਈਲ ਨੰਬਰ ਅਤੇ ਈਮੇਲ 'ਤੇ ਦੇ ਦਿੱਤੀ ਜਾਵੇਗੀ। ਤੇ ਇਸ ਲਈ ਸਹੀ ਸਹੀ ਆਪਣਾ ਈਮੇਲ ਤੇ ਮੋਬਾਈਲ ਨੰਬਰ ਜਿਹੜਾ ਸਹੀ ਸਹੀ ਭਰਨਾ ਹੈ। ਤੇ ਇਸ ਤੋਂ ਇਲਾਵਾ ਵੈਬਸਾਈਟ 'ਤੇ ਵੀ ਅਪਲੋਡ ਕਰ ਦਿੱਤਾ ਜਾਵੇਗਾ ਤੇ ਤੁਹਾਡੇ ਈਮੇਲ ਜਾਂ ਮੋਬਾਈਲ 'ਤੇ ਵੀ ਤੁਹਾਨੂੰ ਇਸ ਦੀ ਜਾਣਕਾਰੀ ਦਿੱਤੀ ਜਾਵੇਗੀ। ਇਸ ਲਈ ਮੋਬਾਈਲ ਨੰਬਰ ਜਿਹੜਾ ਤਾਂ ਈਮੇਲ ਜਿਹੜਾ ਚਾਲੂ ਹਾਲਤ ਵਿੱਚ ਉਸ ਨੂੰ ਵੀ ਭਰਨਾ ਹੈ। ਅਰਜ਼ੀ ਨੂੰ ਅੰਤਮ ਜਿਹੜਾ ਜਮ੍ਹਾਂ ਕਰਵਾਉਣ ਤੋਂ ਬਾਅਦ ਕੋਈ ਤੁਸੀਂ ਇੱਕ ਜਿਹੜੀ ਹੈ ਉਸਦੀ ਆਪਣੀ ਸਾਰੇ ਜਿਹੜੇ ਫਾਰਮੈਟ ਦਾ ਉਹਦੀ ਲੈ ਲੈਣਾ, ਪ੍ਰਿੰਟ ਆਊਟ ਲੈ ਲੈਣਾ ਤੇ ਜਿਸ ਦੀ ਤੁਹਾਨੂੰ ਬਾਅਦ 'ਚ ਜ਼ਰੂਰਤ ਪਵੇਗੀ। ਹਰੇਕ ਨੂੰ ਜਿਹੜਾ ਐਪਲੀਕੇਸ਼ਨ ID ਅਲੱਗ-ਅਲੱਗ ਦਿੱਤੀ ਜਾਵੇਗੀ। ਆਉਣ ਜਾਣ ਲਈ ਕੋਈ ਡੀਏ ਵਗੈਰਾ ਨਹੀਂ ਦਿੱਤਾ ਜਾਵੇਗਾ ਤੇ ਜਿਹੜੇ ਸਾਰੇ ਆਪਣੇ ਸਰਟੀਫਿਕੇਟ ਅਸਲੀ ਜਿਹੜੇ ਨੇ ਉਹ ਤੁਹਾਨੂੰ ਦਿਖਾਉਣੇ ਹੋਣਗੇ। ਇਸ ਲਈ ਜਿਹੜਾ ਤੁਸੀਂ ਇਹ ਸਾਰੀਆਂ ਹਦਾਇਤਾਂ ਨੂੰ ਦੇਖ ਸਕਦੇ ਹੋ। ਅੱਗੇ ਆਪਾਂ ਵੇਖਦੇ ਹਾਂ ਇਸ ਦੇ ਯੋਗਤਾ। ਯੋਗਤਾ ਦੀ ਗੱਲ ਕਰੀਏ ਤਾਂ ਆਂਗਣਵਾੜੀ ਵਰਕਰ ਦੇ ਲਈ ਜਿਹੜਾ ਯੋਗਤਾ ਘੱਟੋ ਘੱਟ ਗ੍ਰੈਜੂਏਸ਼ਨ ਹੋਣਾ ਚਾਹੀਦਾ, BA ਪਾਸ ਹੋਣਾ ਚਾਹੀਦਾ, ਕਿਸੇ ਵੀ ਮਾਨਤਾ ਪ੍ਰਾਪਤ ਯੂਨੀਵਰਸਿਟੀ ਤੋਂ ਤੁਹਾਡੇ ਕੋਲ ਗ੍ਰੈਜੂਏਸ਼ਨ ਦੀ ਜਿਹੜੀ ਡਿਗਰੀ ਪਾਸ ਕੀਤੀ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਜਿਹੜਾ 10ਵੀਂ ਪੱਧਰ ਤੱਕ ਜਾਂ ਇਸ ਦੇ ਬਰਾਬਰ ਜਿਹੜੀ ਪੰਜਾਬੀ ਵਿਸ਼ਾ ਜਿਹੜਾ ਪਾਸ ਕੀਤਾ ਹੋਣਾ ਚਾਹੀਦਾ ਹੈ। ਜੇ ਹੈਲਪਰ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਘੱਟੋ ਘੱਟ +2 ਜਾਂ ਇਸ ਦੇ ਬਰਾਬਰ ਦੀ ਯੋਗਤਾ ਹੋਣੀ ਚਾਹੀਦੀ ਹੈ ਤੇ 10ਵੀਂ ਤੱਕ ਜਿਹੜੀ ਪੰਜਾਬੀ ਜਿਹੜੀ ਹੈ ਪਾਸ ਕੀਤੀ ਹੋਣੀ ਚਾਹੀਦੀ ਲਾਜ਼ਮੀ ਹੈ। ਇਸ ਤੋਂ ਅੱਗੇ ਜੇ ਆਪਾਂ ਗੱਲ ਕਰਦੇ ਹਾਂ ਉਮਰ ਹੱਦ ਦੀ, ਤਾਂ ਆਂਗਣਵਾੜੀ ਵਰਕਰਾਂ ਲਈ ਜੇ ਉਮਰ ਹੱਦ 21 ਤੋਂ 18, 21 ਤੋਂ ਜਿਹੜਾ 37 ਸਾਲ ਰੱਖੀ ਗਈ ਹੈ ਤੇ angenwari Helper ਲਈ ਜਿਹੜੀ 18 ਤੋਂ 37 ਸਾਲ ਉਮਰ ਦੀ ਹੱਦ ਰੱਖੀ ਗਈ, ਘੱਟੋ ਘੱਟ 18 ਸਾਲ ਤੇ ਵੱਧ ਤੋਂ ਵੱਧ 37 ਸਾਲ। ਤਾਂ ਇਸ ਤੋਂ ਅੱਗੇ ਅਨੁਸੂਚਿਤ ਜਾਤੀਆਂ ਦੇ ਲਈ ਜਿਹੜਾ ਉਹ 42 ਸਾਲ ਦੀ, 5 ਸਾਲ ਦੀ ਛੋਟ ਹੁੰਦੀ ਹੈ। ਆਂਗਣਵਾੜੀ ਹੈਂਡੀਕੈਪਟ ਲਈ ਜਿਹੜੇ ਵੀ 42 ਸਾਲ ਰੱਖੀ ਗਈ। ਵਿਧਵਾ ਜਾਂ ਤਲਾਕਸ਼ੁਦਾ ਲਈ ਜਿਹੜੀ ਉਮਰ ਹੱਦ 47 ਸਾਲ ਤੱਕ ਜਿਹੜੀ ਰੱਖੀ ਗਈ ਹੈ। ਇਸ ਤੋਂ ਇਲਾਵਾ ਜਿਹੜੀ ਤੁਹਾਡੇ ਕੋਲ ਕੋਈ ਵੀ ਜਿਹੜੇ ਸਰਟੀਫਿਕੇਟ ਨੇ ਉਹ ਅਪਲੋਡ ਤੁਸੀਂ ਕਰਨੇ ਹੋਣਗੇ। ਤਾਂ ਅੱਗੇ ਆਪਾਂ ਗੱਲ ਕਰੀਏ ਫੀਸ ਦੀ, ਤਾਂ ਫੀਸ ਦੇ ਵਿੱਚ ਜਿਹੜਾ ਆਂਗਣਵਾੜੀ ਵਰਕਰ ਲਈ ਜਿਹੜੀ ਫੀਸ 500 ਰੁਪਈਆ ਰੱਖੀ ਗਈ ਹੈ ਤੇ SC, ST ਜਿੱਦਾਂ ਵਿਧਵਾ ਲਈ ਜਾਂ ਤਲਾਕਸ਼ੁਦਾ ਔਰਤਾਂ ਲਈ ਜਾਂ ਹੈਂਡੀਕੈਪਟ ਲਈ ਇਸ ਦੀ ਫੀਸ ਜਿਹੜੀ 250 ਹੈ। ਆਂਗਣਵਾੜੀ ਵਰਕਰ ਲਈ ਫੀਸ 300 ਰੁਪਈਆ ਹੈ। SC, ST, ਵਿਧਵਾ ਜਾਂ ਤਲਾਕਸ਼ੁਦਾ ਜਾਂ ਹੈਂਡੀਕੈਪਟ ਲਈ ਜਿਹੜੀ 150 ਰੁਪਈਆ ਫੀਸ ਰੱਖੀ ਗਈ ਹੈ। ਔਨਲਾਈਨ ਦੀ ਜੇ ਆਪਾਂ ਗੱਲ ਕਰੀਏ ਤਾਂ 19 ਤਰੀਕ ਲਾਸਟ ਹੈ ਤੇ ਜੇ 19 ਤਰੀਕ ਤੋਂ ਸ਼ੁਰੂ ਹੋ ਰਹੇ ਨੇ ਤੇ 10 ਤਰੀਕ ਜਿਹੜੀ ਲਾਸਟ, 10/12/2025 ਤੱਕ ਤੁਸੀਂ ਐਪਲੀਕੇਸ਼ਨਾਂ ਭਰ ਸਕਦੇ ਸੀ। ਇਹ ਸੀ ਅੱਜ ਦੀ ਜਿਹੜੀ ਬੰਪਰ ਭਰਤੀ ਆਈ ਆਂਗਣਵਾੜੀ ਦੇ ਵਿੱਚ, ਜਿਸ ਦੀ ਜਾਣਕਾਰੀ ਤੁਹਾਨੂੰ ਡਿਟੇਲ ਵਿੱਚ ਦਿੱਤੀ ਗਈ ਹੈ। ਜੇ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ।